ਮੇਲਾ ਅਸੀਂ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਕਰ ਰਹੇ ਹਾਂ। ਜਦੋਂ ਮੇਲਾ ਆਉਂਦਾ ਹੈ, ਮਾਲਵਾ ਹੈਰੀਟੇਜ ਦੇ ਜਿੰਨੇ ਮੈਂਬਰ ਹੈ, ਉਹਨਾਂ ਦੇ ਚਿਹਰਿਆਂ 'ਤੇ ਨਾ ਇੱਕ ਅਨੋਖੀ ਰੌਣਕ ਆ ਜਾਂਦੀ ਵੀ ਜਿੰਨੇ ਸਾਡੇ ਮੈਂਬਰ ਹੈ, ਉਹਨਾਂ ਦੇ ਸ਼ਾਇਦ ਘਰੇ ਕੋਈ ਵਿਆਹ ਹੋਵੇ, ਵਿਆਹ ਦਾ ਓਨਾ ਚਾਅ ਨਹੀਂ ਹੁੰਦਾ ਜਿੰਨਾ ਇਹ ਮੇਲੇ ਦਾ ਚਾਅ।
ਹੂੰ ਹੂੰ ਹੂੰ
ਇੱਕ ਵਿਰਾਸਤ ਹੈ ਜਿਹੜੀ ਸਾਨੂੰ ਇੱਕ ਅੰਦਰੋਂ ਸਕੂਨ ਦਿੰਦੀ ਹੈ ਅਤੇ ਜਿਹਦੇ ਕਰਕੇ ਇਹ ਇੱਕ ਕਿਸਮ ਦਾ ਟੋਨਿਕ ਹੈ, ਜਿਹੜਾ ਕਿ ਇੱਕ ਮੇਲੇ ਦੇ ਨਾਲ ਫਿਰ ਸਾਲ ਭਰ ਐ ਚੜ੍ਹਦੀ ਕਲਾ 'ਚ ਖਿੜਿਆ ਰਹਿੰਦਾ ਬੰਦਾ।
ਹੂੰ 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 ਹੂੰ
ਅਤੇ ਜਦੋਂ ਮਾਂ ਬੋਲੀ ਸਮ ਪੰਜਾਬੀ ਨੂੰ ਸਮਰਪਿਤ ਕੀਤਾ ਹੋਵੇ ਮੇਲਾ, ਤਾਂ ਉਹਦੇ ਵਾਸਤੇ ਤਾਂ ਫਿਰ ਤੁਹਾਨੂੰ ਪੰਜਾਬੀ ਅਤੇ ਪੰਜਾਬ ਅਤੇ ਪੰਜਾਬੀ ਨਜ਼ਰ ਆਉਣੇ ਚਾਹੀਦੇ ਨੇ।
ਹੂੰ ਹੂੰ
ਇਸ ਕਰਕੇ ਮੇਲੇ ਦੇ ਵਿੱਚ ਜੈਪਾਲਗੜ੍ਹ ਦੇ ਅੰਦਰ ਤੁਹਾਨੂੰ ਸਾਰੀ ਮਾਂ ਬੋਲੀ ਪੰਜਾਬੀ ਨਾਲ ਸੰਬੰਧਿਤ ਹੀ ਸਭ ਕੁਝ ਨਜ਼ਰ ਆਊ।
ਜੇ ਤੂੰ ਦੇਖਣਾ ਵਿਰਾਸਤੀ ਮੇਲਾ ਬਠਿੰਡੇ ਵਾਲੀ ਰੇਲ ਚੜ੍ਹਿਆ। ਜੀ ਹਾਂ, ਵਿਰਾਸਤੀ ਮੇਲੇ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਪੰਜਾਬ ਦੀ ਵਿਰਾਸਤ ਝਲਕੇਗੀ, ਪੰਜਾਬ ਪੁਰਾਣਾ ਪੰਜਾਬ ਆ ਜਿਹੜਾ ਇੱਥੇ ਦੇਖਣ ਨੂੰ ਮਿਲੇਗਾ। ਇੱਕ ਵਾਰ ਫੇਰ ਅੱਜ ਦੀ ਨੌਜਵਾਨ ਪੀੜ੍ਹੀ ਉਸ ਪੰਜਾਬ ਨੂੰ ਦੇਖੇਗੀ ਜੋ ਕਾਫੀ ਸਮਾਂ ਪਹਿਲਾਂ ਹੁੰਦਾ ਸੀ। ਬੇਸ਼ੱਕ ਹੁਣ ਪੰਜਾਬ ਪਿੰਡਾਂ ਵਿੱਚੋਂ ਵੀ ਵਿਸਰਦਾ ਜਾ ਰਿਹਾ ਹੈ, ਪਰ ਇੱਥੇ ਝਲਕ ਆ ਜਿਹੜੀ ਪੂਰੀ ਪੰਜਾਬ ਦੀ ਦੇਖਣ ਨੂੰ ਮਿਲੇਗੀ। ਤਸਵੀਰਾਂ ਤੁਹਾਨੂੰ ਸ਼ੁਰੂ ਕਰਦੇ ਹਾਂ, ਦਿਖਾਉਣੇ ਆ ਕਿ ਲਗਭਗ ਤਿਆਰੀਆਂ ਨੇ ਜਿਹੜੀਆਂ ਇੱਥੇ ਮੁਕੰਮਲ ਕੀਤੀਆਂ ਜਾ ਚੁੱਕੀਆਂ ਨੇ। ਪਿਛਲੇ ਕਈ ਸਾਲਾਂ ਤੋਂ ਵਿਰਾਸਤੀ ਮੇਲਾ ਜਿਹੜਾ ਇੱਥੇ ਬਠਿੰਡੇ ਦੇ ਸਿਰਕੱਢ ਲੋਕਾਂ ਵੱਲੋਂ, ਸਮਾਜ ਸੇਵੀ ਲੋਕਾਂ ਵੱਲੋਂ ਲਗਾਇਆ ਜਾਂਦਾ ਤੇ ਲੋਕਾਂ ਨੂੰ ਪੰਜਾਬੀ ਵਿਰਾਸਤ ਨਾਲ ਆ ਜਿਹੜਾ ਜੋੜਿਆ ਜਾਂਦਾ। ਭਾਵੇਂ ਕਿ ਪਿਛਲੇ ਕੁਝ ਸਮੇਂ ਦੌਰਾਨ, ਕਰੋਨਾ ਕਾਲ ਦੌਰਾਨ ਕੁਝ ਮੁਸ਼ਕਲਾਂ ਜਿਹੜੀਆਂ ਝੱਲਣੀਆਂ ਪਈਆਂ, ਇਹ ਮੇਲਾ ਜਿਹੜਾ ਕਰੋਨਾ ਕਾਲ ਦੌਰਾਨ ਇੱਕ ਵਾਰ ਠੰਡਾ ਪੈ ਗਿਆ ਸੀ, ਬੰਦ ਹੋ ਗਿਆ ਸੀ, ਪਰ ਉਸ ਤੋਂ ਬਾਅਦ ਦੁਬਾਰੇ ਫੇਰ ਨੇ ਜਿਹੜੇ ਕਰੋਨਾ ਤੋਂ ਬਾਅਦ ਜਿਹੜਾ ਮੇਲਾ ਹੁਣ ਸ਼ੁਰੂ ਹੋ ਚੁੱਕਿਆ। ਤੁਹਾਨੂੰ ਤਸਵੀਰਾਂ ਜਿਹੜੀਆਂ ਪੁਰਾਣੇ ਵਿਰਸੇ ਦੀਆਂ ਇੱਥੇ ਨਜ਼ਰ ਆਉਣਗੀਆਂ, ਹਰ ਰੰਗ ਆ ਜਿਹੜਾ ਪੰਜਾਬੀ ਰੰਗ ਆ ਜਿਹੜਾ ਨਜ਼ਰ ਆਵੇਗਾ। ਇਹ ਪੁਰਾਣੇ ਪਿੰਡਾਂ ਦੀ ਝਲਕ ਆ ਜਿਹੜੀ ਇਹ ਬਣਾਈ ਗਈ ਹੈ। ਸਾਡੇ ਨਾਲ ਪ੍ਰਬੰਧਕ ਮੌਜੂਦ ਨੇ, ਉਹਨਾਂ ਨਾਲ ਵੀ ਪੂਰੀ ਗੱਲਬਾਤ ਕਰਾਂਗੇ, ਜੋ ਕਿ ਹਰ ਵਕਤ ਇੱਕ ਲੱਤ ਹੀ ਰਹਿੰਦੇ ਆ। ਕਹਿੰਦੇ ਹੁਣ ਜੋ ਤਿਆਰੀਆਂ ਚੱਲੀ ਜਾਂਦੀਆਂ ਨੇ ਤੇ ਖਾਲਸਾ ਜੀ ਕਹਿੰਦੇ ਘਰੇ ਨਹੀਂ ਜਾਂਦੇ, ਹੁਣ ਤਾਂ ਇੱਥੇ ਹੀ ਸੌਂ ਜਾਂਦੇ ਹੋ, ਤਿਆਰੀਆਂ ਪੂਰੀਆਂ ਲੱਗੇ ਹੋਏ ਜੋਰਾਂ ਸ਼ੋਰਾਂ ਤੇ।
ਬਿਲਕੁਲ ਠੀਕ ਗੱਲ ਹੈ ਜੀ।
ਹੂੰ
ਗੱਲ ਇਹ ਹੈ, ਜਦੋਂ ਮੇਲਾ ਆਉਂਦਾ ਹੈ ਤਾਂ ਆਪਣੇ ਡਾ ਆਪਣੇ ਜਿਹੜੇ ਡੀ ਸਾਹਿਬ ਸੀਗੇ, ਜਾਦਵ ਸਾਹਿਬ, ਉਹ ਕਹਿੰਦੇ ਸੀ ਵੀ ਮਾਲਵਾ ਹੈਰੀਟੇਜ ਦੇ ਜਿੰਨੇ ਮੈਂਬਰ ਹੈ, ਉਹਨਾਂ ਦੇ ਚਿਹਰਿਆਂ 'ਤੇ ਨਾ ਇੱਕ ਅਨੋਖੀ ਰੌਣਕ ਆ ਜਾਂਦੀ ਹੈ।
ਹੂੰ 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 ਕੀ ਬਾਤ ਹੈ। ਹੂੰ
ਅਤੇ ਇਸ ਕਰਕੇ ਇਹ ਹੈ ਵੀ ਜਿੰਨੇ ਸਾਡੇ ਮੈਂਬਰ ਹੈ, ਉਹਨਾਂ ਦੇ ਸ਼ਾਇਦ ਘਰੇ ਕੋਈ ਵਿਆਹ ਹੋਵੇ, ਵਿਆਹ ਦਾ ਓਨਾ ਚਾਅ ਨਹੀਂ ਹੁੰਦਾ ਜਿੰਨਾ ਇਹ ਮੇਲੇ ਦਾ ਚਾਅ।
ਹੂੰ ਹੂੰ ਹੂੰ
ਇਸ ਕਰਕੇ ਇਹ ਕਿਉਂਕਿ ਇੱਕ ਵਿਰਾਸਤ ਹੈ ਜਿਹੜੀ ਸਾਨੂੰ ਇੱਕ ਅੰਦਰੋਂ ਸਕੂਨ ਦਿੰਦੀ ਹੈ ਅਤੇ ਜਿਹਦੇ ਕਰਕੇ ਇਹ ਇੱਕ ਕਿਸਮ ਦਾ ਟੋਨਿਕ ਹੈ, ਜਿਹੜਾ ਕਿ ਇੱਕ ਮੇਲੇ ਦੇ ਨਾਲ ਫਿਰ ਸਾਲ ਭਰ ਐ ਚੜ੍ਹਦੀ ਕਲਾ 'ਚ ਖਿੜਿਆ ਰਹਿੰਦਾ ਬੰਦਾ।
ਹੂੰ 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 ਖਾਲਸਾ ਜੀ, ਕਦੋਂ ਸ਼ੁਰੂ ਹੋ ਰਿਹਾ ਮੇਲਾ, ਦਰਸ਼ਕਾਂ ਨੂੰ ਇੱਕ ਵਾਰ ਜ਼ਰੂਰ ਦੱਸ ਦਿਓ ਤੇ ਇਸ ਵਾਰ ਕੀ ਖਾਸ ਦੇਖਣ ਨੂੰ ਮਿਲੇਗਾ, ਕਿਉਂਕਿ ਪਿਛਲੇ ਸਮੇਂ ਕਰੋਨਾ ਕਾਲ ਰਿਹਾ, ਠੰਡਾ ਪੈ ਗਿਆ ਕਿਤੇ ਨਾ ਕਿਤੇ ਕੁਛ ਨਾ ਕੁਛ, ਉਹ ਹੁਣ ਦੁਬਾਰੇ ਫਿਰ ਰੌਣਕਾਂ ਜਿਹੜੀਆਂ ਜੈਪਾਲ ਜੈਪਾਲ ਪਿੰਡ 'ਚ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਇਸ ਵਾਰ ਕੀ ਕੀ ਨਜ਼ਾਰੇ ਆ ਜਿਹੜੇ ਦੇਖਣ ਨੂੰ ਮਿਲਣਗੇ ਫਿਰ?
ਸਭ ਤੋਂ ਵੱਡੀ ਗੱਲ ਤਾਂ ਤੁਸੀਂ ਜਿਹੜੇ ਪਿੰਡ 'ਚ ਖੜ੍ਹੇ ਹੋ, ਤੁਸੀਂ ਦੇਖਿਆ ਨਹੀਂ ਵੀ ਇਹ ਪਿੰਡ ਦੇ ਪਿਛਲੀ ਦਿੱਖ ਅਤੇ ਐਤਕੀ ਦਿੱਖ ਤੁਹਾਨੂੰ ਵੱਖਰੀ ਨਜ਼ਰ ਆ ਰਹੀ ਹੈ।
ਹੂੰ ਹੂੰ ਜੀ।
ਅਤੇ ਦੂਜੀ ਗੱਲ ਇਹ ਕਿ ਮੇਲਾ ਅਸੀਂ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਕਰ ਰਹੇ ਹਾਂ, ਅਤੇ ਜਦੋਂ ਮਾਂ ਬੋਲੀ ਸਮ ਪੰਜਾਬੀ ਨੂੰ ਸਮਰਪਿਤ ਕੀਤਾ ਹੋਵੇ ਮੇਲਾ, ਤਾਂ ਉਹਦੇ ਵਾਸਤੇ ਤਾਂ ਫਿਰ ਤੁਹਾਨੂੰ ਪੰਜਾਬੀ ਅਤੇ ਪੰਜਾਬ ਅਤੇ ਪੰਜਾਬੀ ਨਜ਼ਰ ਆਉਣੇ ਚਾਹੀਦੇ ਨੇ।
ਜੀ। ਹੂੰ ਹੂੰ
ਇਸ ਕਰਕੇ ਮੇਲੇ ਦੇ ਵਿੱਚ ਜੈਪਾਲਗੜ੍ਹ ਦੇ ਅੰਦਰ ਤੁਹਾਨੂੰ ਸਾਰੀ ਮਾਂ ਬੋਲੀ ਪੰਜਾਬੀ ਨਾਲ ਸੰਬੰਧਿਤ ਹੀ ਸਭ ਕੁਝ ਨਜ਼ਰ ਆਊ।
ਕੀ ਕੀ ਖਾਸ ਆ ਰੰਗ ਜਿਹੜੇ ਦੇਖਣ ਨੂੰ ਮਿਲਣਗੇ? ਕਲਾਕਾਰ ਵੀ ਕੋਈ ਆ ਰਹੇ ਨੇ ਫਿਰ?
ਜਿਹੜੀ ਸ਼ੁਰੂਆਤ ਹੈ ਉਹ ਗੁਰਦੁਆਰਾ ਹਾਜੀ ਰਤਨ ਤੋਂ ਅਰਦਾਸ ਕਰਨ ਉਪਰੰਤ ਅਸੀਂ ਉੱਥੇ ਸ਼ੁਰੂ ਹੋਣੀ ਹੈ, ਅਤੇ ਜੋ ਵੱਖ ਵੱਖ ਬਾਜ਼ਾਰਾਂ 'ਚ ਹੁੰਦੀ ਹੋਈ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ ਪਹੁੰਚੇਗਾ ਕਾਫਲਾ, ਅਤੇ ਇੱਥੇ ਫਿਰ ਪ੍ਰੋਗਰਾਮ ਸ਼ੁਰੂ ਹੋਏਗਾ।
ਹੂੰ ਹੂੰ
ਰਾਤ ਨੂੰ ਕੱਲ੍ਹ ਜਿਹੜਾ ਹੈਗਾ ਨਾਟਕ ਹੋਊਗਾ ਜੋ ਕੁਲਦੀਪ ਦੀਪ ਜੀ ਦਾ ਲਿਖਿਆ ਹੋਇਆ, ਅਤੇ ਲੇਕਿਨ ਅੱਜ ਰਾਤ ਨੂੰ ਕਿਲ੍ਹਾ ਸਾਹਿਬ ਤੋਂ ਜਾਗੋ ਤੁਰੂਗੀ।
ਹੂੰ ਅੱਛਾ।
ਜਿਹੜੇ ਸਾਡੇ ਵਰਕਰ ਜਿਹੜੇ ਹੈ ਉਹ ਸਾਰੇ ਉਸ ਜਾਗੋ 'ਚ ਭਾਗ ਲੈਣਗੇ, ਕਿਉਂਕਿ ਅੱਗੇ ਅਸੀਂ ਕਰਦੇ ਸੀ ਜਿਸ ਦਿਨ ਮੇਲਾ ਸ਼ੁਰੂ ਹੁੰਦਾ ਸੀ ਅਤੇ ਕਾਫਲਾ ਆਉਂਦਾ ਸੀ ਉਦੋਂ ਕਰਦੇ ਸੀਗੇ। ਲੇਕਿਨ ਉਦੋਂ ਕੀ ਸੀਗਾ, ਦੇਖਿਆ ਮੈਂ ਵੀ ਬੱਚੇ ਮੈਂਬਰ ਕਾਫੀ ਥੱਕ ਜਾਂਦੇ ਹੈ ਅਤੇ ਜਾਂ ਉਹਨਾਂ ਦਾ ਮਨ 'ਚ ਹੁੰਦੀ ਹੈ ਵੀ ਅਸੀਂ ਸਟੇਜ 'ਤੇ ਜਿਹੜਾ ਪ੍ਰੋਗਰਾਮ ਹੁੰਦਾ ਉਹ ਦੇਖਣਾ, ਉੱਥੋਂ ਭੱਜਦੇ ਸੀਗੇ। ਇਹਨਾਂ ਨੂੰ ਇੱਕ ਦਿਨ ਪਹਿਲਾਂ ਹੀ ਸਮਾਂ ਦਿੱਤਾ ਹੈ ਵੀ ਤੁਸੀਂ ਪੂਰੇ ਚਾਹੋ ਮਲਾਰ ਦੇ ਨਾਲ ਵੀ ਜਿਹੜਾ ਮੇਲਾ ਹੈ ਉਹ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਦਿਨ ਆਪਣੀ ਜਿਹੜੀ ਕਿਲ੍ਹਾ ਸਾਹਿਬ ਤੋਂ ਜਾਗੋ ਕੱਢੋ, ਅਤੇ ਘੱਟੋ ਘੱਟ ਜਿੰਨਾ ਵੀ ਵੱਧ ਵੀ ਢਾਈ ਤਿੰਨ ਘੰਟੇ ਲਾਉਂਦੇ ਹੋ, ਉਹਦੇ ਨਾਲ ਆਪਣੇ ਵਧੀਆ ਐਂਟਰਟੇਨਮੈਂਟ ਕਰਦੇ, ਪੰਜਾਬੀਅਤ ਦੀ ਗੱਲ ਕਰਦੇ, ਲੋਕਾਂ ਨੂੰ ਜਾਗੋ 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 ਦਾ ਹੋਕਾ ਦਿੰਦੇ ਵੀ ਆਪਣੇ ਪਿੰਡ ਦੇ ਵਿੱਚ ਆਓ।
ਤੇ ਕੌਣ ਸਮਾਪਤੀ ਤੇ ਕੌਣ ਆ ਰਿਹਾ ਕਲਾਕਾਰ ਕਹਿੰਦੇ ਪੂਰੀ?
ਹਾਂ, ਸਮਾਪਤੀ 'ਤੇ ਆਪਣੇ ਕੰਵਰ ਗਰੇਵਾਲ ਜੀ ਆ ਰਹੇ ਨੇ, ਅਤੇ ਕਿਉਂਕਿ ਉਹ ਵੀ ਇੱਕ ਪੰਜਾਬੀ ਰੰਗਤ ਦੇ ਵਿੱਚ ਰੰਗੇ ਹੋਏ ਹੈ, ਅਤੇ ਉਹ ਹੁਣ ਪੰਜਾਬੀਅਤ ਦਾ ਜੋ ਸਾਰਾ ਪ੍ਰੋਗਰਾਮ ਪੇਸ਼ ਕਰਨਗੇ ਅਤੇ ਸਾਰੇ ਪੰਜਾਬੀਆਂ ਨੂੰ ਨਿਹਾਲ ਕਰਨਗੇ।
ਹੂੰ ਹੂੰ ਆਪਣੇ ਏਰੀਏ ਦੇ ਵੀ ਹੈ ਗਰੇਵਾਲ?
ਹਾਂ, ਆਪਣੇ ਏਰੀਏ ਦੇ ਹੈ, ਆਪਣੇ ਪਿੰਡਾਂ ਦੇ ਹੈ, ਆਪਣੇ ਆਪਣੇ ਆਹ ਜਿਹੜੀ ਜੂਹ ਹੈ ਉਹ ਜੂਹ ਦੇ ਹੈ, ਕਿਉਂਕਿ ਜਿਹੜਾ ਬਠਿੰਡਾ ਹੈ, ਜਿਹੜੇ ਦੇਖੋ ਹੁਣ ਮਹਿਮਾ ਹੈ, ਸਰਜਾ ਹੈ, ਇਹ ਬਠਿੰਡਾ ਜੂਹ ਹੈ, ਜੂਹ ਦੇ ਹੈ ਸਾਰੇ।
ਹੂੰ ਇੱਥੇ ਹੀ ਪੜ੍ਹੇ ਪੜ੍ਹੇ। ਹੂੰ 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 ਹੂੰ
ਅਤੇ ਇਸ ਕਰਕੇ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਉਹਨਾਂ ਨੇ ਮਲਵਈ ਪਹਿਰਾਵੇ ਨੂੰ ਦੁਨੀਆ ਦੇ ਕੋਨੇ ਕੋਨੇ 'ਚ ਪਹੁੰਚਾਇਆ, ਅਤੇ ਇਸੇ ਮਲਵਈ ਪ ਪ ਪਹਿਰਾਵੇ ਦੇ ਵਿੱਚ ਉਹ ਹੁਣ ਵੀ ਵਿਚਰ ਰਹੇ ਹੈ। ਜਿਵੇਂ ਸਾਡੀ ਚਾ ਚਾਚੀ ਅਤਰੋ ਸੀਗੀ, ਉਹਨਾਂ ਨੇ ਸਾਰੀ ਦੁਨੀਆ ਦੇ ਵਿੱਚ ਵੀ ਆਪਣੇ ਉਸ ਪਹਿਰਾਵੇ ਨੂੰ ਅਤੇ ਮਲਵਈ ਗੱਲ ਨੂੰ ਜਿਵੇਂ ਲੋਕਾਂ ਤੱਕ ਪਹੁੰਚਾਇਆ ਪਹੁੰਚਾਇਆ ਸੀਗਾ।
ਹੂੰ
ਅੱਜ ਉਹ ਦੁਨੀਆ 'ਚ ਨਹੀਂ ਹੈਗੇ, ਲੇਕਿਨ ਉਹਨਾਂ ਦੀ ਯਾਦ ਦੇ ਵਿੱਚ ਅੱਜ ਵੀ ਚਾਚੀ ਅਤਰੋ ਦਾ ਘਰ ਸਾਰੇ ਲੋਕ ਆ ਕੇ ਦੇਖਦੇ ਆ ਉੱਥੇ ਪ੍ਰੋਗਰਾਮ 'ਚ।
ਕੀ ਅਪੀਲ ਕੀ ਕਰਨਾ ਚਾਹੋਗੇ ਲਾਸਟ 'ਚ, ਖਾਸ ਕਰ ਮਾਲਵੇ ਦੇ ਲੋਕਾਂ ਨੂੰ?
ਮੈਂ ਸਿਰਫ ਮਾਲਵੇ ਦੇ ਲੋਕਾਂ ਨੂੰ ਨਹੀਂ, ਦੁਨੀਆ ਭਰ ਦੇ ਵਿੱਚ ਜਿੱਥੇ ਪੰਜਾਬੀ ਬੈਠੇ ਹੈ ਉਹਨਾਂ ਨੂੰ ਅਪੀਲ ਕਰਨੀ ਚਾਹੂੰਗਾ ਕਿ ਦੇਖਿਓ ਕਿਸੇ ਆਪਣੀ ਮਾਂ ਬੋਲੀ ਪੰਜਾਬੀ ਨੂੰ ਭੁੱਲ ਜਾਏ।
ਹੂੰ ਹੂੰ
ਦੇਖੋ, ਤੁਸੀਂ ਭਾਵੇਂ ਸੂਰਜ 'ਤੇ ਪਹੁੰਚੋ, ਚੰਦ 'ਤੇ ਪਹੁੰਚੋ, ਹੋਰ ਵੀ ਅਗਾਂਹ ਪਹੁੰਚੋ, ਲੇਕਿਨ ਜਿਹੜੇ ਲੋਕ, ਜਿਹੜੀਆਂ ਕੌਮਾਂ, ਜਿਹੜੇ ਦੇਸ਼ ਆਪਣੀ ਵਿਰਾਸਤ ਨੂੰ ਭੁੱਲ ਜਾਂਦੇ ਹੈ, ਉਹ ਦੁਨੀਆ ਦੇ ਨਕਸ਼ੇ ਤੋਂ ਅਲੋਪ ਹੋ ਜਾਂਦੇ। ਅਤੇ ਬੜੇ ਦੁੱਖ ਦੀ ਗੱਲ ਹੈ ਕਿ ਜਿਹੜੀ ਮੌਜੂਦਾ ਐਟ ਪ੍ਰੈਜੈਂਟ ਜਨਰੇਸ਼ਨ ਹੈ, ਉਹ ਵੀ ਸਾਡੀ ਵਿਰਾਸਤ ਤੋਂ, ਪੰਜਾਬੀ ਤੋਂ ਦੂਰ ਹੁੰਦੀ ਜਾ ਰਹੀ ਹੈ। ਲੇਕਿਨ ਜੇ ਅੱਜ ਦੀ ਜਨਰੇਸ਼ਨ ਨੂੰ ਨਹੀਂ ਪਤਾ ਤਾਂ ਆਉਣ ਵਾਲੀ ਜਨਰੇਸ਼ਨ ਨੂੰ ਕੀ ਪਤਾ ਹੋਊਗਾ? ਸੋ ਅਸੀਂ ਐਕਚੁਅਲੀ ਇੱਕ ਨਵੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਬੱਚੇ ਵੀ ਆਉਣਗੇ ਜਾਂ ਪੇਰੈਂਟਸ ਦੇ ਕੋਲ ਕੋਈ ਬੱਚੇ ਉੱਥੇ ਖੜ੍ਹੇ ਹੋਣਗੇ, ਉਹਨਾਂ ਨੂੰ ਅਸੀਂ ਊੜੇ ਆੜੇ ਦੀ ਇੱਕ ਛੋਟੀ ਜਿਹੀ ਗਿਫਟ ਦੇਵਾਂਗੇ ਵੀ ਉਹ ਆਪਣੇ ਕੋਲ ਰੱਖਣ, ਘਰ ਜਾ ਕੇ ਸੰਭਾਲਣ। ਅਤੇ ਅਸੀਂ ਸਮੁੱਚੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਆਪਣੀ ਵਿਰਾਸਤ ਨਾਲ ਜੁੜਨ। ਉੱਥੇ ਬੜੀਆਂ ਤਰੱਕੀਆਂ ਕਰ ਰਹੇ ਆ, ਹੋਰ ਤਰੱਕੀਆਂ ਕਰਨ, ਅਤੇ ਲੇਕਿਨ ਉਹ ਆਪਣੀ ਵਿਰਾਸਤ, ਮਾਂ ਬੋਲੀ ਨੂੰ ਨਾ ਭੁੱਲਣ ਅਤੇ ਨਾ ਹੀ ਆਪਣੀ ਵਿਰਾਸਤ ਨੂੰ ਭੁੱਲਣ, ਪੰਜਾਬੀਅਤ ਨੂੰ ਨਾ ਭੁੱਲਣ, ਪੰਜਾਬ ਨੂੰ ਨਾ ਭੁੱਲਣ।
ਬਿਲਕੁਲ, ਆਪਣੀ ਵਿਰਾਸਤ ਨੂੰ ਜਿਹੜਾ ਯਾਦ ਰੱਖਣ, ਇਹ ਸੁਨੇਹਾ ਖਾਲਸਾ ਜੀ ਦੇ ਰਹੇ ਨੇ। ਤੇ ਖਾਲਸਾ ਜੀ ਨੇ ਸੱਦਾ ਵੀ ਦਿੱਤਾ ਖੁੱਲ੍ਹਾ ਪੰਜਾਬੀਆਂ ਨੂੰ ਕਿ ਵਿਰਾਸਤ ਮੇਲੇ ਵਿੱਚ ਆਉਣ, ਆਪਣੀ ਨੌਜਵਾਨ ਪੀੜ੍ਹੀ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵਿਰਾਸਤ ਤੋਂ ਜਾਣੂ ਕਰਾਉਣ ਤੇ ਵਿਰਾਸਤ ਨਾਲ ਜੋੜਨ। ਇਸੇ ਤਰ੍ਹਾਂ ਲਗਾਤਾਰ PTC News ਤੇ ਤੁਹਾਨੂੰ ਪੂਰੀ ਵਿਰਾਸਤ ਮੇਲੇ ਦੀ ਕਵਰੇਜ ਆ ਜਿਹੜੀ ਦਿਖਾਉਂਦੇ ਰਵਾਂਗੇ। Manish Garg, P T C news, Bathinda.